19ਵਾਂ ਆਲ ਇੰਡੀਆ ਸਰਦਾਰ ਬਲਵੰਤ ਸਿੰਘ ਕਪੂਰ ਮੈਮੋਰੀਅਲ ਹਾਕੀ ਟੂਰਨਾਮੈਂਟ 'ਚ ਅੱਜ ਬੱਚਿਆਂ ਦਾ ਜਿਹੜਾ ਮੈਚ ਆ, ਇਹਨੂੰ ਦੇਖਣ ਦਾ ਮੌਕਾ ਮਿਲਿਆ ਔਰ ਬਹੁਤ ਹੀ ਚੰਗਾ ਲੱਗਦਾ, ਕਿਉਂਕਿ ਜਿਹੜਾ ਇਹ ਕਪੂਰ ਖਾਨਦਾਨ ਹੈ, ਇਹ ਛੋਟੇ ਬੱਚਿਆਂ ਦਾ ਅੰਡਰ 19 ਵਾਲਾ ਜਿਹੜਾ ਟੂਰਨਾਮੈਂਟ ਕਰਾਉਂਦਾ ਹੈ, ਇਹ ਬੱਚਿਆਂ ਲਈ ਬਹੁਤ ਵਧੀਆ ਐਕਸਪੋਜ਼ਰ ਆ। ਔਰ ਪਿਛਲੀ ਵਾਰੀ ਇਹਨਾਂ ਨੇ 12 ਟੀਮਾਂ ਸੀ, ਇਸ ਵਾਰੀ 16 ਟੀਮਾਂ ਨੂੰ ਪਾਰਟੀਸਪੇਟ ਕੀਤਾ। ਔਰ ਸਪੈਸ਼ਲੀ ਇਹ ਬਹੁਤ ਚੰਗਾ ਲੱਗਦਾ ਕਿਉਂਕਿ ਇਸ ਟੂਰਨਾਮੈਂਟ ਦੇ ਵਿੱਚ ਕੋਈ ਪੋਲੀਟੀਸ਼ੀਅਨ ਨਹੀਂ ਆਉਂਦਾ ਔਰ ਹਰ ਇੱਕ ਪਲੇਅਰਸ ਨੂੰ ਸੱਦਦੇ ਆ। ਬਹੁਤ ਇੱਜ਼ਤ ਮਾਣ ਇਸ ਟੂਰਨਾਮੈਂਟ ਵਿੱਚ ਮਿਲਦਾ ਹੈ। ਔਰ ਸਪੈਸ਼ਲੀ ਜਿੰਨੇ ਵੀ ਸਾਡੇ, ਮੇਰੇ ਤੇ ਸਪੈਸ਼ਲੀ ਇਸ ਟੂਰਨਾਮੈਂਟ ਕਮੇਟੀ ਦੇ ਨਾਲ ਕੁਝ ਜ਼ਿਆਦਾ ਲਗਾਵ ਆ, ਕਿਉਂਕਿ ਜਿਹੜੇ ਸਰਦਾਰ ਹਰਭਜਨ ਸਿੰਘ ਕਪੂਰ ਹੈ, ਸਾਡੇ ਪੰਜਾਬ ਐਂਡ ਸਿੰਧ ਬੈਂਕ ਦੇ ਚੇਅਰਮੈਨ ਵੀ ਰਹੇ ਆ ਔਰ ਮੇਰਾ ਇਹਨਾਂ ਦੇ ਨਾਲ ਬਹੁਤ ਦਿਲੀ ਲਗਾਵ ਔਰ ਬਹੁਤ ਰਿਸਪੈਕਟ ਹੈ ਇਹਨਾਂ ਦੀ। ਔਰ ਮੈਂ ਬਹੁਤ ਬਹੁਤ ਮੁਬਾਰਕਾਂ ਇਸ ਟੂਰਨਾਮੈਂਟ ਕਮੇਟੀ ਨੂੰ ਦਿੰਦੀ ਹਾਂ ਕਿ ਇਹ ਟੂਰਨਾਮੈਂਟ ਆਉਂਦੇ ਟਾਈਮ ਦੇ ਵਿੱਚ ਹੋਰ ਵੀ ਬੁਲੰਦੀਆਂ ਤੇ ਜਾਵੇ ਔਰ ਇਸੇ ਤਰ੍ਹਾਂ ਇਹ ਟੂਰਨਾਮੈਂਟ ਦੇ ਵਿੱਚ ਬੱਚਿਆਂ ਨੂੰ ਇਨੀਸ਼ੀਏਟਿਵ ਦਿੰਦੇ ਰਹਿਣ ਔਰ ਤਾਂ ਕਿ ਸਾਡਾ ਆਉਣ ਵਾਲਾ ਅੱਗੇ ਭਵਿੱਖ ਜਿਹੜਾ ਆ, ਇਹਨਾਂ ਬੱਚਿਆਂ ਦੇ ਵਿੱਚੋਂ ਪੈਦਾ ਹੁੰਦਾ ਰਹੇ। 19ਵਾਂ ਆਲ ਇੰਡੀਆ ਸਰਦਾਰ ਬਲਵੰਤ ਸਿੰਘ ਕਪੂਰ ਮੈਮੋਰੀਅਲ ਹਾਕੀ ਟੂਰਨਾਮੈਂਟ 'ਚ ਅੱਜ ਬੱਚਿਆਂ ਦਾ ਜਿਹੜਾ ਮੈਚ ਆ, ਇਹਨੂੰ ਦੇਖਣ ਦਾ ਮੌਕਾ ਮਿਲਿਆ ਔਰ ਬਹੁਤ ਹੀ ਚੰਗਾ ਲੱਗਦਾ, ਕਿਉਂਕਿ ਜਿਹੜਾ ਇਹ ਕਪੂਰ ਖਾਨਦਾਨ ਹੈ, ਇਹ ਛੋਟੇ ਬੱਚਿਆਂ ਦਾ ਅੰਡਰ 19 ਵਾਲਾ ਜਿਹੜਾ ਟੂਰਨਾਮੈਂਟ ਕਰਾਉਂਦਾ ਹੈ, ਇਹ ਬੱਚਿਆਂ ਲਈ ਬਹੁਤ ਵਧੀਆ ਐਕਸਪੋਜ਼ਰ ਆ। ਔਰ ਪਿਛਲੀ ਵਾਰੀ ਇਹਨਾਂ ਨੇ 12 ਟੀਮਾਂ ਸੀ, ਇਸ ਵਾਰੀ 16 ਟੀਮਾਂ ਨੂੰ ਪਾਰਟੀਸਪੇਟ ਕੀਤਾ। ਔਰ ਸਪੈਸ਼ਲੀ ਇਹ ਬਹੁਤ ਚੰਗਾ ਲੱਗਦਾ ਕਿਉਂਕਿ ਇਸ ਟੂਰਨਾਮੈਂਟ ਦੇ ਵਿੱਚ ਕੋਈ ਪੋਲੀਟੀਸ਼ੀਅਨ ਨਹੀਂ ਆਉਂਦਾ ਔਰ ਹਰ ਇੱਕ ਪਲੇਅਰਸ ਨੂੰ ਸੱਦਦੇ ਆ। ਬਹੁਤ ਇੱਜ਼ਤ ਮਾਣ ਇਸ ਟੂਰਨਾਮੈਂਟ ਵਿੱਚ ਮਿਲਦਾ ਹੈ। ਔਰ ਸਪੈਸ਼ਲੀ ਜਿੰਨੇ ਵੀ ਸਾਡੇ, ਮੇਰੇ ਤੇ ਸਪੈਸ਼ਲੀ ਇਸ ਟੂਰਨਾਮੈਂਟ ਕਮੇਟੀ ਦੇ ਨਾਲ ਕੁਝ ਜ਼ਿਆਦਾ ਲਗਾਵ ਆ, ਕਿਉਂਕਿ ਜਿਹੜੇ ਸਰਦਾਰ ਹਰਭਜਨ ਸਿੰਘ ਕਪੂਰ ਹੈ, ਸਾਡੇ ਪੰਜਾਬ ਐਂਡ ਸਿੰਧ ਬੈਂਕ ਦੇ ਚੇਅਰਮੈਨ ਵੀ ਰਹੇ ਆ ਔਰ ਮੇਰਾ ਇਹਨਾਂ ਦੇ ਨਾਲ ਬਹੁਤ ਦਿਲੀ ਲਗਾਵ ਔਰ ਬਹੁਤ ਰਿਸਪੈਕਟ ਹੈ ਇਹਨਾਂ ਦੀ। ਔਰ ਮੈਂ ਬਹੁਤ ਬਹੁਤ ਮੁਬਾਰਕਾਂ ਇਸ ਟੂਰਨਾਮੈਂਟ ਕਮੇਟੀ ਨੂੰ ਦਿੰਦੀ ਹਾਂ ਕਿ ਇਹ ਟੂਰਨਾਮੈਂਟ ਆਉਂਦੇ ਟਾਈਮ ਦੇ ਵਿੱਚ ਹੋਰ ਵੀ ਬੁਲੰਦੀਆਂ ਤੇ ਜਾਵੇ ਔਰ ਇਸੇ ਤਰ੍ਹਾਂ ਇਹ ਟੂਰਨਾਮੈਂਟ ਦੇ ਵਿੱਚ ਬੱਚਿਆਂ ਨੂੰ ਇਨੀਸ਼ੀਏਟਿਵ ਦਿੰਦੇ ਰਹਿਣ ਔਰ ਤਾਂ ਕਿ ਸਾਡਾ ਆਉਣ ਵਾਲਾ ਅੱਗੇ ਭਵਿੱਖ ਜਿਹੜਾ ਆ, ਇਹਨਾਂ ਬੱਚਿਆਂ ਦੇ ਵਿੱਚੋਂ ਪੈਦਾ ਹੁੰਦਾ ਰਹੇ।
ਮੈਂ doctor Baljit Kaur, farmer chief hockey coach. ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਹੈ, ਜਿੱਥੇ ਕਿ 19ਵਾਂ ਜਿਹੜਾ ਆਲ ਇੰਡੀਆ ਬਲਵੰਤ ਸਿੰਘ ਕਪੂਰ ਮੈਮੋਰੀਅਲ ਹਾਕੀ ਟੂਰਨਾਮੈਂਟ ਚੱਲ ਰਿਹਾ ਹੈ। ਇਹ ਟੂਰਨਾਮੈਂਟ ਜਿਹੜਾ ਹੈ ਅੰਡਰ 19 ਲੈਵਲ ਦੇ ਮੈਨ ਟੂਰਨਾਮੈਂਟ ਹੈ ਅੰਡਰ 19 ਦੇ ਬੱਚਿਆਂ ਦਾ। ਤੇ ਇਹ ਜਿਹੜੇ ਇਸ ਟੂਰਨਾਮੈਂਟ ਨੂੰ ਆਪਾਂ ਬਹੁਤ ਲਾਈਕ ਕਰਦੇ ਹਾਂ, ਕਿਉਂਕਿ ਇਸ ਟੂਰਨਾਮੈਂਟ ਵਿੱਚ ਕਦੇ ਕੋਈ politician as a chief guest ਨਹੀਂ ਆਇਆ। ਔਰ ਮਤਲਬ ਹਰ ਜਿਹੜੀ ਟੀਮ ਹੈ ਇਸ ਵਿੱਚ ਲਾਈਕ ਕਰਦੀ ਆ ਆਉਣਾ, ਕਿਉਂਕਿ ਇਹ ਟੂਰਨਾਮੈਂਟ ਇੰਨਾ ਸਮੂਥਲੀ ਔਰ ਇੰਨਾ ਵਧੀਆ ਚੱਲ ਰਿਹਾ। ਇੱਕ ਫੈਮਿਲੀ ਹੀ ਕਰਵਾਉਂਦੀ ਹੈ, ਜਿਸ ਨੂੰ ਕਦੇ ਇਹਨਾਂ ਨੇ ਕਿਸੇ ਹੋਰ ਤੋਂ ਸਪੋਂਸਰਸ਼ਿਪ ਨਹੀਂ ਲਈ। ਇੱਕ ਇਹ ਫੈਮਿਲੀ ਸਾਰੀ ਮਤਲਬ ਇੰਨੇ ਚਾਅ ਦੇ ਨਾਲ ਇਸ ਟੂਰਨਾਮੈਂਟ ਨੂੰ ਕਰਵਾਉਂਦੀ ਹੈ ਤੇ ਇਸ ਲੈਵਲ ਦੇ ਵੈਸੇ ਵੀ ਟੂਰਨਾਮੈਂਟ ਬੜੇ ਘੱਟ ਹੁੰਦੇ ਨੇ। ਤੇ ਮੈਂ ਆਸ ਕਰਦੀ ਹਾਂ ਕਿ ਅੱਗੇ ਤੋਂ ਜਿਹੜੇ ਇੱਦਾਂ ਦੀਆਂ ਜਿਹੜੀਆਂ ਫੈਮਲੀਜ਼ ਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਆ ਤੇ ਉਹ ਇਹੋ ਜਿਹੇ ਟੂਰਨਾਮੈਂਟ ਕਰਵਾਉਣੇ ਚਾਹੀਦੇ ਆ ਔਰ ਇਸ ਲੈਵਲ 'ਤੇ ਜਿਹੜੇ ਆ ਟੂਰਨਾਮੈਂਟ ਜ਼ਿਆਦਾ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਕਿਉਂਕਿ ਇੱਥੋਂ ਹੀ ਜਿਹੜਾ ਸਾਡਾ ਦੇਸ਼ ਦਾ ਭਵਿੱਖ ਜਿਹੜਾ ਅੱਗੋਂ ਦੀ ਇੰਡੀਅਨ ਟੀਮ ਵਾਸਤੇ ਜਿਹੜੇ ਪਲੇਅਰ ਇਹ 'ਚੋਂ ਕਾਫੀ ਨਿਕਲਦੇ ਆ। ਤੇ ਮੈਂ ਮੁਬਾਰਕਬਾਦ ਦਿੰਦੀ ਹਾਂ ਟੂਰਨਾਮੈਂਟ ਕਮੇਟੀ ਨੂੰ, ਤਾਂ ਬਹੁਤ ਹੀ ਵਧੀਆ ਟੂਰਨਾਮੈਂਟ ਹੈ। Thank you.
ਮੈਂ ਗੁਰਮੇਲ ਸਿੰਘ, ਓਲੰਪੀਅਨ ਹਾਕੀ ਪਲੇਅਰ। ਇਹ ਜਿਹੜਾ ਬਲਵੰਤ ਮੈਮੋਰੀਅਲ ਹਾਕੀ ਟੂਰਨਾਮੈਂਟ ਕਰਾ ਰਹੇ ਆ, ਇਹ ਹਰ ਸਾਲ ਦੀ ਤਰ੍ਹਾਂ ਕਰਾਉਂਦੇ ਨੇ ਔਰ ਬਹੁਤ ਹੀ ਵਧੀਆ ਉਪਰਾਲਾ ਆ, ਜਿਹੜੇ ਆਪਣੇ ਕਿ ਬੱਚਿਆਂ ਵਾਸਤੇ ਜਿਹੜੇ ਹੈਗੇ ਨੇ, ਇਹਨੂੰ ਟੂਰਨਾਮੈਂਟ ਮਿਲਦੇ ਨੇ, ਖੇਡਣ ਦਾ ਮੌਕਾ ਮਿਲਦਾ ਆ। ਜੇ ਇਸੇ ਤਰ੍ਹਾਂ ਆਪਣੇ ਇੰਡੀਆ 'ਚ ਵੀ ਹੋਰ ਵੀ ਫੈਮਲੀਜ਼ ਨੇ, ਬਿਜ਼ਨਸਮੈਨ ਬੜੇ ਨੇ, ਇੱਦਾਂ ਦੇ ਟੂਰਨਾਮੈਂਟ ਕਰਾਉਣ ਤੇ ਬੱਚਾ ਜਿਹੜੀ ਕਿ ਆਪਣੀ ਹਾਕੀ ਜਿਹੜੀ ਆ, ਉਹ ਬਹੁਤ ਉੱਪਰ ਆ ਸਕਦੀ ਆ। ਇਹ ਆਪਣੀ ਹਾਕੀ ਹੁਣ ਕੱਲ੍ਹ ਆਪਣੇ ਜੂਨੀਅਰ ਵਰਲਡ ਕੱਪ ਹੋਇਆ ਸੀ, ਜਿਹਦੇ ਵਿੱਚ ਆਪਾਂ ਥਰਡ ਪੋਜੀਸ਼ਨ ਹਾਸਲ ਕੀਤੀ ਆ ਔਰ ਬੜੀ ਦੇਰ ਬਾਅਦ ਆਏ ਆ ਤੇ ਬੜੀ ਖੁਸ਼ੀ ਦੀ ਗੱਲ ਆ। ਤੇ ਬਾਕੀ ਇਹ ਫੈਮਿਲੀ ਦਾ ਜੋ ਇਹ ਯੋਗਦਾਨ ਹੈ ਇਹਨਾਂ ਦਾ ਹਰੇਕ ਸਾਲ, ਮੈਂ ਇਹਨਾਂ ਨੂੰ ਵਧਾਈਆਂ ਦਿੰਦਾ ਕਿ ਜਿਹੜੇ ਇੰਨਾ ਵਧੀਆ ਇਹ ਉਪਰਾਲਾ ਕਰ ਰਹੇ ਨੇ ਔਰ ਇਹ ਵਧਾਈ ਦੇ ਪਾਤਰ ਨੇ ਤੇ ਸਾਡੇ ਵੱਲੋਂ ਬੈਸਟ ਆਫ ਲੱਕ ਇਹ ਟੂਰਨਾਮੈਂਟ ਕਮੇਟੀ ਨੂੰ, ਇਹ ਕਿ ਇਸੇ ਤਰ੍ਹਾਂ ਹਰ ਸਾਲ ਇਹ ਟੂਰਨਾਮੈਂਟ ਚੱਲਦਾ ਰਹੇ।